ਦੱਸ ਦੇ ਕੁਛ ਕਹਿਣਾ ਤਾਂ ਉਹਨੇ ਸੁਣ ਹੀ ਲੈਣਾ।
ਹੈਂ?
ਦੱਸ ਦੇ ਕੋਈ ਸੁਨੇਹਾ ਦੇਣਾ ਤਾਂ ਉਹਨੇ ਸੁਣ ਹੀ ਲੈਣਾ।
ਸੁਨੇਹਾ ਦੇਣਾ ਵਾ ਕੋਈ ਇਧਰੋਂ ਆਉਂਦਾ ਤਾਂ ਫੋਨ ਫਾਨ ਘੱਲ ਦੇ ਕੋਈ।
ਫੋਨ ਮੰਗਾਉਣਾ।
ਤੇਰੇ ਜੰਡਾਂ ਨੂੰ ਮੈਂ ਅਵਾਰਡ ਕਰਿਆ ਜਾਨਾ ਉਹਨਾਂ ਮੈਂ ਪੰਜੀ ਸੱਤੀ ਦਿਨੀ ਪਾਣੀ ਪਾਇਆ ਉਹਨਾਂ ਹੁੰਦਾ।
ਠੀਕ ਆ, ਠੀਕ ਆ।
ਓ
ਤੇ ਅੰਕਲ ਨੂੰ ਆਪਣੇ ਨੂੰ ਬਹੁਤ ਸ਼ੌਂਕ ਆ ਜੀ ਬੂਟਿਆਂ ਦਾ ਖਿਆਲ ਰੱਖਣਾ, ਪਾਣੀ ਪੂਣੀ ਪਾ ਦੇਣਾ, ਕੋਈ ਵੀ ਬੂਟਾ ਕਿਤੋਂ ਮਿਲਦਾ ਹੋਰ ਜਗ੍ਹਾ ਤੇ, ਵਧੀਆ ਜਗ੍ਹਾ ਤੇ ਲਾ ਦੇਣਾ। ਇਹ ਜਿਹੜੇ ਆਪਣੇ
ਬੂਟੇ ਨਾ ਦੂਜਾ ਜਿਵੇਂ ਅੱਡਾ ਹੈ, ਅੱਡੇ ਦੇ ਵਿੱਚ ਇੱਥੋਂ ਫੁੱਲਾਂ ਵਾਲੀ ਪਨੀਰੀ ਲਿਜਾ ਕੇ ਲਾਈ ਆ ਤੇ ਫੁੱਲ ਐਂ ਵਧੀਆ ਵੇਖ ਵੇਖ ਕੇ ਲੋਕੀ ਬੜਾ ਖੁਸ਼ ਹੁੰਦੇ।
ਵਧੀਆ ਕੋਈ ਕਰਦਾ ਅੰਕਲ।
ਇਹਨਾਂ ਨੂੰ ਆਹ ਤਾਂ ਨਹੀਂ ਹੁੰਦੀਆਂ ਕਿ ਮਿਰਚਾਂ ਹੀ ਫੁੱਟੇ ਹੋਣਗੇ ਕਿ ਨਹੀਂ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਪੱਟ ਨਾ ਦੇ।
ਉਹ ਤਾਂ ਫੁੱਟਦੀਆਂ ਹੀ ਹੁੰਦੀਆਂ ਹੁਣ।
ਇਹ ਫੁੱਟ ਖੜਨਾ ਹੁਣ ਇਹ ਨਾ ਇਹ ਸਿਆਲ ਵਾਲੀਆਂ ਇਹ।
ਆਹ ਵੀ ਲੱਗੀਆਂ ਵੀ ਆ ਮਿਰਚਾਂ ਵੀ।
ਆਹ ਤਾਂ ਬੂਟੇ ਲਾ ਦਈਏ।
ਪਤਾ ਨਹੀਂ ਮਿਰਚਾਂ ਵੱਧ ਰੱਖਿਆ ਕਰੋ।
ਅੱਛਾ, ਦੇਖੋ ਜੀ ਆਪਣੇ ਘਰੇ ਲੱਗੀ ਜਿਹੜੀ ਹੋਰ ਥੋੜੀ ਜਿਹੀ ਲਾਤੀ ਹੈ।
ਇਹ ਹੁਣ ਬੂਟੇ ਪਤਾ ਕੀ ਹੈ, ਹੁਣ ਤੁਰੇ ਵੇ। ਇਹਨਾਂ ਨੇ ਉਦੋਂ ਆਪਦੇ ਟਾਈਮ
ਗਰਮੀ ਬਾਹਲੀ ਕਰਕੇ ਨਾ ਅੱਧੀ ਕੁ ਤਾਂ ਪੀਲੀ ਪੈ ਗਈ।
ਇਹ ਗਰਮੀ ਥੋੜਾ ਜਿਹਾ ਜ਼ਿਆਦਾ ਸੀ ਨਾ।
ਗਰਮੀ ਜ਼ਿਆਦਾ ਕਰਕੇ ਨਾ ਥੋੜੀ ਸੁੱਕ ਗਈ ਆ, ਵੱਲਾਂ ਵੀ ਸੁੱਕ ਗਈਆਂ।
ਬੱਟੇ ਲਾਉਣ ਦਾ ਨਾ ਜਿੱਥੇ ਆ ਕਿਤੇ ਸਾਂਝੀ ਜਗ੍ਹਾ ਦੇ ਵਿੱਚ ਮੈਂ ਬਹੁਤ ਦੂਜਾ ਦਿਨਾਂ ਸੀ। ਹੁਣ ਉੱਥੇ ਪਿਲਕਣ ਲਾਈ ਅੱਡੇ ਤੇ ਬੋਰਡ ਲੱਗਾ, ਉਹ ਅੱਡੇ 'ਚ ਇਧਰਲੇ ਪਾਸੇ ਬੋਰਡ ਲੱਗਾ ਤੇ ਆ ਹੁਣ ਆ ਅਗਲੇ ਸਾਲ ਨੂੰ ਮੈਨੂੰ ਪਤਾ ਛਾਂ ਹੋ ਜਾਣੀ। ਪਾਣੀ ਜੋ ਤੜਕੇ ਪਾਈ ਤੇ ਸਵਾਰੀਆਂ ਬਹੁਤ ਖੜੀਆਂ ਹੁੰਦੀਆਂ, ਉਹ ਕਹਿਣਗੇ ਵਾਹ ਬਈ ਸ਼ਾਬਾਸ਼ ਤੇਰੀ ਬਹੁਤ ਸੇਵਾ।
ਬੂਟਿਆਂ ਦੀ ਤਾਂ ਸੇਵਾ ਲੱਗਦੀ ਹੋਈ ਹੈ, ਬੂਟਿਆਂ ਨੂੰ ਤਾਂ ਪਾਣੀ ਪੂਣੀ ਪਾ ਦੇਣਾ ਚਾਹੀਦਾ।
ਕਈ ਬੰਦੇ ਕਹਿਣਗੇ ਆਂਦਾ ਕਈ ਤਾਂ ਆਪਦੇ ਘਰੇ ਨਹੀਂ ਪਾਣੀ ਪਾਉਂਦੇ ਤੇ ਇੱਥੇ ਤਾਂ ਪਾਉਂਦੇ।
ਹਾਂ ਹਾਂ, ਉਹ ਤਾਂ ਫਿਰ ਹੈਗਾ ਹੀ ਹੈ।
ਮੈਂ ਕਿਹਾ ਬਈ ਆਪਾਂ ਨੂੰ ਪਹਿਲਾਂ ਤੋਂ ਹੀ ਹੈਗਾ। ਅੱਗੇ ਦੂਜਾ ਹਰਫ ਵਾ ਨਾ ਜੋਰਾ ਆਖ ਦੇਣਾ ਦਾ ਨਾ ਉਹ ਅਰੇ ਵਾਲਾ। ਮੈਂ ਕਿਹਾ ਯਾਰ ਲਾ ਦਿਓ ਕੁਛ ਸਬਜ਼ੀ ਸੁਬਜੀ ਇੱਥੇ। ਆਂਦਾ ਭਰਾਵਾ ਜੀ ਨਹੀਂ ਕਰਦਾ ਗਾ ਲਾਉਣ ਨੂੰ। ਮੈਂ ਕਿਹਾ ਕਿਉਂ? ਆਂਦਾ ਜਿਹੜੀ ਕੋਈ ਚੀਜ਼ ਲੱਗਦੀ ਐ, ਇੱਕ ਜੇ ਤੋਰੀ ਲੱਗੀ ਐ ਨਾ ਤੇ ਲਾ ਤੋੜ ਕੇ ਤੇ ਡਰਮ ਤੇ ਰੱਖ ਦੇਣੀ, ਸੁੱਕ ਜਾਣੀ ਆ, ਘਰੇ ਨਹੀਂ ਘੱਲਣੀ।
ਚੱਲ ਤੇਰੇ YouTube ਤੇ 11 ਜਾਣੇ ਹੋ ਗਏ, ਇਹਨਾਂ ਨਾਲ ਲੱਗਦੀਆਂ ਹੁਣ ਤਾਂ।
ਮੈਨੂੰ ਆਂਦਾ ਤੂੰ ਲਾ ਦੀ, ਤੂੰ ਭਲਾ ਊਂ ਹੀ ਕੋਈ ਬੀ ਆਂਦਾ ਸੱਟ ਜੀ ਤੇਰੇ ਹੱਥੋਂ ਹੋ ਜਾਂਦਾ। ਮੈਂ ਚੱਲ ਮੈਂ ਲਾ ਦੂੰਗਾ, ਮੈਂ ਲਾ ਦੂੰਗਾ। ਮੈਂ
ਇਹ ਤੁਹਾਡੇ ਇੱਧਰ ਮੈਸੇਜ ਵਾਲਾ ਕਾਹਤੋਂ ਨਹੀਂ ਆਉਂਦਾ YouTube ਤੇ? ਜੇ ਕੋਈ ਮੈਸੇਜ ਕਰਦਾ ਵੀ ਹੋਵੇ, ਜਿਵੇਂ ਹੁਣ 7 ਜਾਣੇ ਜੁੜੇ ਵੇ ਆ, 10 ਜਾਣੇ, ਕੋਈ ਮੈਸੇਜ ਕਰਦਾ ਵੀ ਹੋਵੇ, ਸ਼ੋਅ ਕਾਹਤੋਂ ਨਹੀਂ ਹੁੰਦਾ?
ਹੁਣ ਨਾ ਦੂਜਾ ਹਰਫ ਹੋਣ ਮੈਂ ਨਾ
ਉਹ ਤੁਰਨ ਵਾਲਾ ਉਸ ਹਾਂ।
ਮੈਂ ਨਾ ਉਹ ਪੱਠੇ ਲਿਆਉਣ ਜਾਣੇ ਆ ਸੱਬਾ ਕੋ।
ਹਾਂ, ਕੀ ਥੱਲੇ?
ਤੇ ਆ ਨਾ ਆਪਾਂ ਪੱਟ ਕੇ ਨਾ ਥਾਂ ਤੜਕੇ।
ਚੱਲ ਕੋਈ ਨਹੀਂ, ਤੜਕੇ ਲਾ ਦਿਆਂਗੇ।
ਤੇ ਆ ਬਣਾ ਕੇ ਨਾ ਇਹ ਐਡੀ ਕਿਆਰੀ ਬਣਾ ਕੇ ਤੇ ਪਾਲਕ ਲਾ ਦਿਆਂਗੇ।
ਆਹੋ।
ਮੇਥੇ ਵੀ ਲੈਂਦੇ ਆਪਾਂ।
ਸਾਰਾ ਹੀ ਲੱਗ ਜਾਣਾ ਸਾਰਾ ਥਾਂ ਹੀ।
ਅੱਧੇ ਆਪਾਂ ਦੂਜਾ ਦਿਨ ਆ ਕੇ ਮੇਥੇ ਲਾ ਦਿਆਂਗੇ। ਮੇਥੇ ਸਾਰੇ ਨਹੀਂ ਲਾਉਣੇ ਆਪਾਂ।
ਸਾਰਾ ਥਾਂ ਹੀ ਲੱਗ ਜਾਣਾ।
ਉਹ ਮੁੜ ਕੇ ਨਾ ਦੂਜਾ ਉਹ
ਆ ਚਾਰ ਪੱਕੀ ਚਾਰ ਕਿਆਰੀਆਂ ਬਣ ਜਾਣੀਆਂ, ਚਾਰੇ ਹੀ ਲੱਗ ਜਾਣੀਆਂ ਅੱਡੋ ਅੱਡ।
ਤੇ ਉਹ ਜਦੋਂ ਕੇਰਾਂ ਮੇਥੇ ਹੋ ਜਾਣਾ ਤੇ ਉਹਨਾਂ ਨੂੰ ਦੂਜਾ ਪੱਟ ਕੇ ਤੇ ਵਰਤ ਲਵੇ, ਮੁੜ ਕੇ ਉਹ ਥਾਂ ਪੱਟ ਲੱਗ ਜਾਣਾ ਗਾਂਹ ਹੋਰ ਲੱਗ ਜੇ।
ਚਾਰ ਚਾਰ ਪੰਜ ਚੀਜ਼ਾਂ, ਚਾਰ ਪੰਜ ਚੀਜ਼ਾਂ ਹੈਗੀਆਂ, ਲੱਗ ਜਾਣੀਆਂ।
ਥਾਂ ਦਾ ਯਾਰ ਬਹੁਤ ਪਿਆ ਇਹ। ਹਾਂ, ਉਹ ਲੰਮੀ ਕੈਰੀ ਦੇ ਵਿੱਚ ਉੱਤੇ ਤੇ ਸਰੋਂ ਬੀਜ ਦਈਏ।
ਕਰਕੇ ਵੇਖੋਗਾ ਜੇ ਹੁੰਦਾ ਤਾਂ।
ਉਹਦੇ ਤੇ ਮੂਲੀਆਂ ਲਾ ਦਿਆਂਗੇ ਵੱਟਾਂ ਤੇ ਹੋਰ ਇਹ।
ਨਹੀਂ, ਉਹ ਤਾਂ ਸਰੋਂ ਬੀਜ ਦਈਏ ਜਿਹੜੀ ਆਪਾਂ ਖੋਤਿਆਂ ਵਾਲੀ ਲਿਆਏ, ਸਾਗ ਵਾਲੀ।
ਫੜੀ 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 ਫੜੀ, ਹੈਰੀ ਯਾਰ ਰੋਣ ਲੱਗ ਗਈ, ਬੰਦ ਕਰ ਦੇ।
ਆਹੋ, ਕਰ ਦਿਆਂਗੇ।
ਬੰਦ ਕਰ ਦੇ, ਰੋਣ ਲੱਗ ਗਈ, ਆ ਜਾ।
ਸਾਗ ਵਾਲੀ।
ਆਵਾਜ਼ ਬੰਦ ਕਰ ਲਿਆ ਕਰਦੇ, ਲਾਈਵ ਵੀ ਜਾਂਦੀ।
ਸਾਰੇ ਕਿੱਥੋਂ ਹੋਣਗੇ? ਚਾਹ ਪੀਣੀ ਅੰਕਲ, ਚਾਹ?
ਹੈਂ?
ਚਾਹ ਲਿਆਵਾਂ?
ਚਾਹ ਪੀਣੀ ਆ ਮੈਂ, ਉਹ ਤੱਤੀ। ਉਹ ਮੈਂ ਲਿਆਉਣਾ ਚੱਕ ਕੇ, ਤੱਤੀ ਸੀਗੀ ਉਦੋਂ।
ਆ ਆ ਗਿਆ ਇੱਥੇ ਮੈਸੇਜ ਆਉਣ ਲਈ ਆਵੇ।
ਨਹੀਂ ਵਨ ਸ਼ੋ ਸ਼ੋ ਮੋਡ ਕਰਕੇ ਇਹ ਤਾਂ ਸ਼ੇਅਰ ਵਾਲਾ ਲਾਈਵ ਚੈਟ ਤਾਂ ਆਉਣਾ ਐਨੀ ਵਨ, ਇਹ ਵੀ ਠੀਕ ਆ, ਸਹੀ ਆ।
ਕੀ ਹੈ ਇਹ?
ਕਿਸੇ ਨੇ ਕੀਤੇ ਨਹੀਂ ਹੋਣਾ, ਪਰ ਕਹਿ ਕੋਈ ਕਮੈਂਟ ਕਰ ਸਕਦਾ ਤਾਂ ਜ਼ਰੂਰ ਕਰਿਓ, ਸਾਨੂੰ ਪਤਾ ਲੱਗ ਜੂ।
ਕੰਮ ਕਰਦੇ ਆ ਕੀ slow mood set time limit message
ਇਹ ਤਾਂ ਹੋਈ ਆ, ਇਹ ਤਾਂ ਲੈਮਨ ਤੋਂ ਹੁੰਦੇ ਵੀ ਇੰਨੇ ਟਾਈਮ ਤੇ ਕਮੈਂਟ, ਬਾਕੀ ਤਾਂ ਸਾਰਾ ਸਹੀ ਹੈ ਫਿਰ।
block word ਆ ਕਮੈਂਟ ਵਾਲੀ ਕੀ ਹੈ?
ਇਹ ਤਾਂ ਸਹੀ ਹੈ, ਬਸ ਉਹੀ ਕਹਿਣਾ ਵੀ ਕਮੈਂਟ ਮਾੜਾ ਜਿਹਾ ਸ਼ੇਅਰ ਕਰ ਦਿਓ, ਸਾਨੂੰ ਪਤਾ ਲੱਗ ਜੂਗਾ।
ਹਾਂ ਮੇਰੇ ਟੌਪ ਮੈਸੇਜ ਐਡ ਮੈਸੇਜ।
ਆਲ ਮੈਸੇਜ ਤੇ ਕਰ, ਆਪਾਂ ਨੂੰ ਸਾਰੇ ਪਤਾ ਲੱਗ ਜਾਂਦਾ। ਹੁਣ ਕਿਆ ਹੈਲੋ ਜੀ ਬਾਈ ਜੀ, ਕੋਈ ਕਮੈਂਟ ਕਰਿਓ ਕਿ।